ਜੀ ਇਹਨਾਂ ਦੇ ਘਰ ਅੱਗੇ ਸੁਪੁੱਤਰ ਹੁੰਦੇ ਨੇ ਨਾਮ ਆਇਆ ਜੀ ਬਾਬਾ ਦਲਜੀ ਜੀ ਇਹ ਵੀ ਨਾਮ ਦੀ ਰੰਗੀ ਹੋਈ ਰੂ ਅੱਗੋਂ ਬਾਬਾ ਦਲਜੀ ਜੀ ਦੇ ਘਰ ਸੁਪੁੱਤਰ ਹੁੰਦੇ ਨੇ ਉਹ ਵੀ ਨਾਮ ਦੇ ਵਿੱਚ ਰੰਗੇ ਹੋਏ ਬੰਦਗੀ ਵਾਲੇ ਕਮਾਈ ਵਾਲੇ ਨਾਮ ਆਇਆ ਜੀ ਬਾਬਾ ਕਰਮਾ ਜੀ ਅਗੋਂ ਬਾਬਾ ਕਰਮਾ ਜੀ ਦੇ ਘਰ ਸੁਪੁੱਤਰ ਹੁੰਦੇ ਨੇ ਇਸੇ ਨਗਰ ਦੇ ਵਿੱਚ ਜਿੱਥੇ ਅੱਜ ਬੈਠੇ ਹੋ ਨਾਮ ਆਇਆ ਜੀ ਬਾਬਾ ਭਗਤਾ ਜੀ ਇਹ ਬਾਬਾ ਭਗਤਾ ਜੀ ਦਾ ਵਿਆਹ ਹੁੰਦਾ ਹੈ ਮਾਤਾ ਜੀ ਉਹਨੇ ਜੀ ਦੇ ਨਾਲ ਜੋ ਸਾਡੇ ਮਾਤਾ ਜੀ ਲੱਗੇ ਤੇ ਵਿਆਹ ਤੋਂ ਕੁ ਸਮੇਂ ਬਾਅਦ ਘਰ ਵਿੱਚ ਗੁਰਮੁਖੋ ਖੁਸ਼ੀ ਦਾ ਸਮਾਂ ਹੈ ਸਤਗੁਰ ਨੇ ਕਿਰਪਾ ਕੀਤੀ ਹੈ ਜਿਨ੍ਹਾਂ ਦੇ ਦਰ ਤੇ ਬੈਠੇ ਹੋ ਅੱਜ ਉਹ ਮਹਾਨ ਸ਼ਹੀਦ ਨਾਮ ਬੰਦਗੀ ਦੇ ਦਾਤੇ ਅੱਜ ਬਾਬਾ ਦੀਪ ਸਿੰਘ ਦਾ ਆਗਮਨ ਹੋਣਾ ਹੈ ਉਹ ਸਮਾਂ ਬਣਿਆ ਬਾਬਾ ਜੀ ਦੀ ਧਰਤੀ ਤੇ ਆਉਂਦੇ ਆ ਕਹਿੰਦੇ ਦਾਈ ਨੂੰ ਸੁਨੇਹਾ ਭੇਜਿਆ ਗਿਆ ਉਹ ਸਮਾਂ ਦਾਈਆਂ ਦਾ ਸੀ دے کے نال اخیاںال نا ریل چلے ہوں دائی آئی جی اس کمرے دے اندر گئی جتھے ماتا جی ماتا جیونی جی نے باہر کچھ رشتے دار کھلوتے نے کچھ پینڈ والے کھلوتے نے نال بابا پگتا جی کھلوتے نے باہر جی کچھ سمے بعد دائی بار ہوں دی ہے اکھل گی پائی بگتے آ پائی پگتیا تیرے پتر ہویا ہے ساری سنگتنو بدائیاں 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 اج بابا جی کا جنم ہوا میں ہر پاسو ایک آواز آ رہی ہے ہر پاسو اج قدرت بھی ایک آ رہی ہوئے کی ਦਾ ਹਰ ਦਿਲ ਇੱਕ ਵਾਰੀ ਪੰਕਤੀ ਪੜਨੋ ਤੇ ਨਾਲ ਨਾਲ ਜਿਵੇਂ ਸਤਿਗੁਰ ਜੀ ਕਿਰਪਾ ਕਰਨ ਹਰ ਪਾਸੇ ਕੀ ਆਵਾਜ਼ ਆ ਰਹੀ ਹੈ ਜੀ ਜੋ ਹਰ ਗੁਰਮੁਖ ਦੇ ਹਿਰਦੇ ਚੋਂ ਇਹ ਆਵਾਜ਼ ਆ ਰਹੀ ਹੈ ਕਿ ਪਰ ਉਪਕਾਰੀ ਆਏ ਜਨ ਪਰ ਉਪਕਾਰੀ ਆਏ ਪਰ ਉਪਕਾਰੀ ਆਏ ਜਨ ਪਰ ਉਪਕਾਰੀ ਆਏ ਪਰ ਉਪਕਾਰੀ پر اپکاری آئے جن پر اپکاری آئے جن پر اپکاری पर उपकारी आए जन परिपकारी परि उपकारी आए जन परि उपकारी आपकारी नाम कीअं ाबप संग बाबा बाबा तन बाबा दीप सेंग जीन धन बाबा दीप संग जीन धन बाबा दीप सिंह जी सारी संगत ते कृपा कर पर उपकारी आहे जन परिपकारी परि उपकारी जन परी उपकारी पर उपकारी ਜਨਮ ਮਰਨ ਦੋਹੂ ਮੇ ਨਾਹੀ ਜਨ ਪਰਉਪਕਾਰੀ ਆਏ ਨਾਮ ਰੱਖਿਆ ਜੀ ਦੀਪ ਮਾਤਾ ਪਿਤਾ ਜੀ ਨੇ ਤੇ ਲਾੜਨਾ ਦੀਪਾ ਦੀ ਪਾਕਣਾ ਜੀ ਛੋਟੀ ਉਮਰ ਦੇ ਵਿੱਚ ਮਾਤਾ ਜੀ ਨੇ ਅਸੀਸਾਂ ਦੇਣੀਆਂ ਮੂਲ ਮੰਤਰ ਦੇ ਨਾਲ ਜੋੜ ਦਿੱਤਾ ਜੀ ਦਾ ਸੰਖੇਪ ਦੇ ਵਿੱਚ ਵਾਹਿਗੁਰੂ ਗੁਰਮੰਤਰ ਦੇ ਨਾਲ ਜੋੜ ਦਿੱਤਾ ਜਿਵੇਂ ਇੱਕ ਗੁਰਮੁਖ ਮਾਂ ਅਸੀਸ ਦਿੰਦੀ ਹੈ ਪੁੱਤਾ ਮਾਤਾ ਕੀ ਅਸੀਸ ਨਿਮਕ ਨਾ ਬਿਸਰੋ ਤੁਮਕੋ ਹਰ ਹਰ ਸਦਾ ਭਜੋ ਜਗਦੀਸ਼ ਹੁਣ ਬਾਬਾ ਜੀ ਦੀ ਉਮਰ ਹੋ ਗਈ 4-5 ਸਾਲ ਦੀ دنیਵੀ ਉਮਰ ਤਾਂ ਮਾਤਾ ਜੀ ਨੇ ਉਂਗਲ ਤੋਂ ਫੜ ਲੈਣਾ ਕਿੱਥੇ ਲੈ ਕੇ ਜਾਣਾ ਜੀ ਟਿੱਠੇ ਸੱਬੇ ਥਾਮ ਨਹੀਂ ਤੁਦ ਜਿਹਿਆ ਗੁਰੂ ਰਾਮਦਾਸ ਪਿਤਾ ਜੀ ਦੇ ਘਰ ਕਰਨਾ ਜੀ ਉੱਥੇ ਜਾ ਕੇ ਮਾਤਾ ਜੀ ਨੇ ਸਰੋਵਰ ਤੇ ਇਸ਼ਨਾਨ ਵੀ ਕਰਾਉਣਾ ਬਾਬਾ ਜੀ ਨੂੰ ਦਰਸ਼ਨ ਦਿਦਾਰੇ ਵੀ ਕਰਨੇ ਇਸਤਾਨ ਦੇ ਕੁਝ ਸਮਾਂ ਗੁਰੂ ਘਰ ਸੇਵਾ ਵੀ ਕਰਨੀ ਗੁਰੂ ਰਾਮਦਾਸ ਦੇ ਦਰ ਤੇ ਤੇ ਜਦੋਂ ਵਾਪਸ ਆਉਣ ਲੱਗਣਾ ਨਾ ਇਸ ਨਗਰ ਤੇ ਗੁਰੂ ਰਾਮਦਾਸ ਦੇ ਘਰ ਤੋਂ ਜਦੋਂ ਵਾਪਸ ਆਉਣਾ ਨਾ ਤੇ ਮਾਤਾ ਨੇ ਗੱਲ 'ਚ ਪੱਲਾ ਪਾ ਲੈਣਾ ਜੀ ਹੁਣ ਤੇ ਆਉਂਦੇ ਹੋ ਫਿਰ ਮਾਣ ਨੇ ਦੋਵੇਂ ਹੱਥ ਜੋੜ ਕੇ ਅਰਦਾਸ ਕਰਨੇ ਕੋਲ ਖਲੋਤੇ ਹੋਣਾ ਜੀ ਸਾਡੇ ਬਾਬਾ ਜੀ ਬਚਪਨ ਦੀ ਉਮਰ ਹੈ ਧੰਨ ਬਾਬਾ ਦੀਪ ਸਿੰਘ ਜੀ ਨੇ ਨਾਮ ਅਜੇ ਦੀਪ ਹੈ ਤੇ ਮਾਤਾ ਜੀ ਨੇ ਗੱਲ ਦੇ ਵਿੱਚ ਪੱਲਾ ਪਾ ਕੇ ਅਰਦਾਸ ਕਰਨੀ ਹੈ ਧੰਨ ਗੁਰੂ RAMDAS ਪਿਤਾ ਜੀ ਤੁਹਾਡਾ ਲੱਖ ਲੱਖ ਸ਼ੁਕਰਾਨਾ ਹੈ ਤੁਸੀਂ ਆਪਣੇ ਪਵਿੱਤਰ ਅਸਥਾਨ ਦੇ ਦਰਸ਼ਨ ਦਿਦਾਰੇ ਇਸ਼ਰਾਨ ਬਖਸ਼ੇ ਮਹਾਰਾਜ ਜੀ ਇਹ ਧੰਨ ਗੁਰੂ RAMDAS ਪਿਤਾ ਜੀ ਕਿਰਪਾ ਕਰਿਓ

ਜਿਸ ਦਰਦ ਤੇ ਤੂੰ ਅੱਜ ਅਰਦਾਸ ਪਈ ਕਰਦੀ ਐ ਉਹ ਦਰ ਬੜਾ ਵੱਡਾ ਹੈ ਪ੍ਰੀਤੀ ਤਾਂ ਤੇਰੇ ਪੁੱਤਰ ਦੀ ਪੈਣੀ ਹੀ ਪੈਣੀ ਹੈ हे ਮਾਤਾ ਜਿਉਣੀ ਸ਼ਾਇਦ ਤੂੰ ਨਾ ਵੇਖੇ ਸੰਸਾਰ ਵੇਖੇਗਾ ਜੱਗ ਵੇਖੇਗਾ हे ਮਾਂ ਜਿਉਣੀ ਸ਼ਾਇਦ ਤੂੰ ਨਾ ਵੇਖੇ ਸੰਸਾਰ ਵੇਖੇਗਾ ਜੱਗ ਵੇਖੇਗਾ ਜਿਸ ਪੁੱਤਰ ਦੀ ਤੂੰ ਅੱਜ ਅਰਦਾਸ ਪਈ ਕਰਦੀ ਐ ਨਾ ਗੁਰੂ ਰਾਮਦਾਸ ਦੇ ਚਰਨਾਂ ਦੇ ਵਿੱਚ हे ਗੁਰੂ ਰਾਮਦਾਸ ਪਿਤਾ ਜੀ

ਜਗ ਵੇਖੇਗਾ ਇਹੋ ਜੀ ਪ੍ਰੀਤੀ ਪਾਵੇਗੀ ਇਹੋ ਜੀ ਪ੍ਰੀਤੀ ਪਾਵੇਗੀ ਇਹ ਤੇਰੇ ਪੁੱਤਰ ਦੀਪੇ ਨੇ ਇੱਕ ਦਿਨ ਧੰਨ ਧੰਨ ਬਾਬਾ ਦੀਪਕ ਬਣ ਕੇ ਆਪਣਾ ਸੀਸ ਵੀ ਗੁਰੂ ਰਾਮਦਾਸ ਦੇ ਚਰਨਾਂ 'ਚ ਭੇਟਾ ਕਰ ਦੇਣਾ ਹੈ ਪਾਗਾਂ ਵਾਲਿਓ ਫਿਰ ਪ੍ਰੇਮ ਗੁਰੂ ਰਾਮਦਾਸ ਦੇ ਘਰ ਦੇ ਨਾਲ 18 ਕੇ ਸਾਲ ਦੀ ਉਮਰ ਹੋਈ ਦਸ ਮਫਤੀ ਵਾਲਾ ਵੇ ਜੀ ਮੇਰੇ ਬਾਬਾ ਜੀ ਮਾਤਾ ਪਿਤਾ ਦੇ ਨਾਲ ਇਸ ਅਸਥਾਨ ਤੋਂ ਕੁਝ ਪਿੰਡ ਵਾਲੇ ਗਏ ਕੁਝ ਸੰਗਤਾਂ ਗਈਆਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਿੱਤਾ ਦੀ ਛਰਨ ਵਿੱਚ ਪਹੁੰਚਦੇ ਨੇ ਆਨੰਦਪੁਰ ਸਾਹਿਬ ਇਸੇ ਤਰ੍ਹਾਂ ਸੰਗਤਾਂ ਦੀ ਲੈਣ ਲੱਗੀ ਹੋਈ ਜੀ ਜਿਵੇਂ ਅੱਜ ਸੰਗਤਾਂ ਧੰਨ ਗੁਰੂ ਗ੍ਰੰਥ ਸਾਹਿਬ ਜੀ ਤਨ ਨਮਸਕਾਰ ਪਈਆਂ ਕਰਦੀਆਂ ਨੇ ਸੰਗਤਾਂ ਨਮਸਕਾਰ ਕਰ ਰਹੀਆਂ ਨੇ ਬਾਬਾ ਭਗਤਾ ਜੀ ਨੇ ਨਮਸਕਾਰ ਕੀਤੀ ਮਾਤਾ ਜੀਨੂ ਜੀ ਨੇ ਨਮਸਕਾਰ ਕੀਤੀ ਅਵਾਰੀ ਆ ਗਏ ਜੀ ਧੰਨ ਬਾਬਾ ਦੀਪ ਸਿੰਘ ਜੀ ਅਜੇ ਨਾਮ ਦੀਪ ਹੈ ਅੱਜ ਜਦੋਂ ਬਾਬਾ ਦੀਪ ਸਿੰਘ ਨੇ ਸਤਬ ਦੇ ਚਰਨਾਂ ਦੇ ਨਮਸਕਾਰ ਕੀਤੀ ਨਾ ਤੇ ਸਤਗੁਰ ਜੀ ਇਹਦੇ ਵੱਲ ਵੇਖ ਕੇ ਨਾ ਥੋੜਾ ਮਸਕੁਰਾ ਪਏ ਕਲਗੀ ਤਰਪੀਤਮ ਤੁਹਾਨੂੰ ਪਤਾ ਸਤਗੁਰੂ ਸਭ ਕੁਝ ਜਾਣਦੇ ਨੇ ਪੜਦੇ ਉਹਨਾਂ ਘਟ ਘਟ ਕੇ ਅੰਤਰ ਕੀ ਜਾਨਤ ਭਲੇ ਬੁਰੇ ਕੀ ਭਾਈ ਨੰਦ ਲਾਲ ਜੀ ਕਹਿੰਦੇ ਤੇਗਰਾ ਫਤਹਾ ਗੁਰੂ ਗੋਬਿੰਦ ਸਿੰਘ ਜਾਨੋ ਦਿਲ ਰਾ ਰਹਾ ਗੁਰੂ ਗੋਬਿੰਦ ਸਿੰਘ ਦਿਲਾਂ ਦੀਆਂ ਜਾਣਨ ਵਾਲੇ ਨੇ ਕਲਗੀ ਤਰਪੀਤਮ ਸਤਿਗੁਰੂ ਦੀ ਰੇਖੇ ਮੁਸਕਰਾ ਪਏ ਆਖਣ ਲਗੇ ਪੁੱਤਰ ਤੇਰਾ ਨਾਮ ਕੀ ਹੈ ਸਤਿਗੁਰੂ ਮਾਤਾ ਪਿਤਾ ਨਾਮ ਰੱਖਿਆ ਦੀਪਾ ਲਾੜ ਦਾ ਮੈਨੂੰ ਦੀਪਾ ਦੀਪਾ ਕਹਿੰਦੇ ਨੇ ਉਹਦਾ ਨਾਮ ਮੇਰਾ ਦੀਪ ਹੈ ਤੇ ਲਾੜ ਦਾ ਰਿਸ਼ਤੇਦਾਰ ਵੀ ਮਾਤਾ ਪਿਤਾ ਮੈਨੂੰ ਦੀਪਾ ਦੀਪਾ ਆਖਦੇ ਨੇ ਨਾਮਦੀਪ ਹੈ ਪੁੱਤਰ ਤੈਨੂੰ ਪਤਾ ਦੀਪ ਦਾ ਕੰਮ ਕੀ ਹੁੰਦਾ ਸਤਿਗੁਰੂ ਮੈਨੂੰ ਇੰਨਾ ਕ ਪਤਾ ਹੈ ਦੀਪ ਦਾ ਕੰਮ ਹੁੰਦਾ ਚਾਨਣ ਮੰਡਣਾ ਰੋਸ਼ਨੀ ਕਰਨਾ ਲਾਈਟ ਕਰਨਾ ਤੇ ਪੁੱਤਰ ਫਿਰ ਤੇਰਾ ਕੀ ਖਿਆਲ ਹੈ ਸਤਿਗੁਰੂ ਗਰੀਬ ਦੀ ਬੇਨਤੀ ਹੈ ਤੁਹਾਡੇ ਚਰਨਾਂ ਦੇ ਵਿੱਚ ਦੀਪ ਉਹ ਚਾਨਣ ਮੰਡ ਸਕਦਾ ਹੈ ਦੀਪ ਉਹ ਲਾਈਟ ਕਰ ਸਕਦਾ ਜਿਹੜਾ ਆਪ ਜਗਦਾ ਹੋਵੇ ਤੇ ਸਤਿਗੁਰੂ ਕਿਰਪਾ ਕਰੋ ਫਿਰ ਜਗਾ ਦਿਓ ਤੁਸੀਂ ਹੇ ਵੀ ਬਖਸ਼ਿਸ਼ ਕਰਦੇ ਹੋ ਸਤਿਗੁਰੂ ਆਖਣ ਲੱਗੇ ਫਿਰ ਹੁਣ ਗੁਰੂ ਘਰ ਦੀ ਇੱਕ ਮਰਿਆਦਾ ਹੈ ਸਤਿਗੁਰ ਜੀ ਉਹ ਕਹਿੰਦੇ ਪੀਵੋ ਪਾਉਲ ਖੰਡੇ ਧਾਰ ਹੋਏ ਜਨਮ ਸੁਹੇਲਾ ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ ਫੇਪੜਵਾਲ ਸਨੇਤ ਬਾਬਾ ਦੀਪ ਸਿੰਘ ਜੀ ਨੇ ਅੰਮ੍ਰਿਤ ਛਕਿਆ ਜੀ ਉਸ ਵੇਲੇ ਪੰਜਾਂ ਪਿਆਰਿਆਂ ਦੇ ਵਿੱਚ ਕਲਗੀਧਰ ਪਿਤਾ ਜੀ ਆਪ ਸ਼ਾਮਲ ਸਨ ਸਤਗੁਰ ਦੇ ਮੁਬਾਰਕ ਹੱਥਾਂ ਤੋਂ ਅੱਜ ਬਾਬਾ ਜੀ ਨੇ ਅਮਰਤ ਛਕਿਆ ਨਾਮ ਬਣ ਗਿਆ ਭਾਈ ਦੀਪ ਸਿੰਘ ਇਧਰ ਭਾਈ ਭਗਤ ਸਿੰਘ ਪਿਤਾ ਜੀ ਦਾ ਨਾਮ ਮਾਤਾ ਦਾ ਨਾਮ ਮਾਤਾ ਜੀਉਂਡ ਕੌਰ ਕੁਝ ਦਿਨਾਂ ਬਾਅਦ ਮਾਤਾ ਪਿਤਾ ਜੀ ਵਾਪਸ ਆ ਗਏ ਭਾਈ ਦੀਪ ਸਿੰਘ ਜੀ ਨੂੰ ਸਤਗੁਰ ਨੇ ਆਪਣੇ ਕੋਲ ਅੱਖ ਲਿਆ ਜੀ ਹੁਣ ਸਤਗੁਰ ਜੀ ਦੇ ਚਰਨਾਂ 'ਚ ਰਹਿ ਕੇ ਦੋਵੇਂ ਵਿਦਿਆ ਸਿੱਖਦੇ ਨੇ ਸ਼ਸਤਰ ਵਿਦਿਆ ਵੀ ਤੇ ਸ਼ਾਸਤਰ ਵਿਦਿਆ ਵੀ ਪਾਗਾਂ ਵਾਲਿਓ ਸ਼ਸਤਰ ਤੇ ਸ਼ਾਸਤਰ ਦਾ ਕਰਤਾ ਸਮੀਲ ਕਲਗੀ ਧਰਵੀ ਦਮਜੀ ਨੇ ਘੋੜ ਸਵਾਰੀ ਵੀ ਸਿੱਖ ਲਈ ਨਿਜਾ ਚਲਾਉਣਾ ਵੀ ਸਿੱਖ ਲਿਆ ਤੀਰ ਚਲਾਉਣਾ ਵੀ ਸਿੱਖ ਲਿਆ ਗੁਰਮੁਖੋ ਦਰਵਾਜ ਚਲਾਉਣੀ ਵੀ ਸਿੱਖ ਲਈ ਇਦਨੋਂ ਭਗਤੀ ਵੀ ਗੁਰਮੁਖੋ ਰੱਜ ਰੱਜ ਕੇ ਭਗਤੀ ਵੀ ਕਰਨੀ ਸਿਮਰਨ ਵੀ ਕਰਨਾ ਗੁਰਮੁਖੋ ਕਿਉਂ ਇਬਾਦਤ ਵਾਲੇ ਹੀ ਸ਼ਹਾਦਤਾਂ ਦਿੰਦੇ ਨੇ ਇਬਾਦਤ ਵਾਲੇ ਹੀ ਬੰਦਗੀ ਵਾਲੇ ਹੀ ਇਬਾਦਤ ਵਾਲੇ ਹੀ ਹਮੇਸ਼ਾ ਸ਼ਹਾਦਤਾਂ ਦਿੰਦੇ ਨੇ ਹੁਣ ਵੇਖੋ ਸਿਮਰਨ ਵੀ ਕਰਦੇ ਨੇ ਜਦੋਂ ਜੰਗਾਂ ਹੁੰਦੀਆਂ ਕਿਹੋ ਜਿਹੀ ਜੰਗਾਂ ਵੀ ਕਰਦੇ ਨੇ ਮੁਗਲਾਂ ਦੇ ਨਾਲ ਪਹਾੜੀ ਰਾਜਿਆਂ ਦੇ ਨਾਲ ਸਤਿਗੁਰੂ ਜੀ ਬੜਾ ਲਾਡ ਕਰਦੇ ਨੇ ਬੜਾ ਪਿਆਰ ਕਰਦੇ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਭਾਗਾਂ ਵਾਲੇ ਹੁਣ ਬਾਬਾ ਦੀਪ ਸਿੰਘ ਜੀ ਅਖੀਲੀ ਗੱਲ ਕਰਕੇ 10 ਮਾਫਤੀ ਕਰੇ ਜੀ ਬਾਬਾ ਦੀਪ ਸਿੰਘ ਜੀ ਹੁਣ ਗੁਰੂ ਘਰ ਲੰਗਰਾਂ ਦੀ ਸੇਵਾ ਵੀ ਕਰਦੇ ਨੇ ਲੰਗਰ ਬਣਾਉਣ ਦੀ ਸੇਵਾ ਕਰਦੇ ਨੇ ਲੰਗਰ ਵਰਤਾਉਣ ਦੀ ਸੇਵਾ ਕਰਦੇ ਨੇ ਅਗਲੀ ਗੱਲ ਸੁਣ ਕੇ ਤੁਹਾਡੀ ਹੋੜ ਸ਼ਰਦਾ ਬਣ ਜਾਏਗੀ ਇਸ ਤੋਂ ਬਾਅਦ ਬਾਬਾ ਜੀ ਸੰਗਤ ਦੇ ਝੂਠੇ ਭਾਂਡੇ ਵੀ ਮਾਏਦੇ ਨੇ ਝੂਠੇ ਬਰਤਨਾਂ ਦੀ ਸੇਵਾ ਕਰਦੇ ਨੇ ਉਹ ਅੱਜ ਇਸ ਅਸਥਾਨ ਤੇ ਆਏ ਹੋ ਇੱਥੋਂ ਇਹ ਵੀ بڑا ਵੱਡਾ ਗੁਣ ਮਿਲਦਾ ਹੈ ਉਹ ਸਿੱਖਾ ਉਹ ਸਿੱਖਾ ਜਿਸ ਨੂੰ ਕਾਮ ਤੇ ਮਰਦੀ ਪਹੁੰਚ ਜਾ ਪਰ ਸੰਗਤ ਦੀ ਸੇਵਾ ਕਰਨੀ ਕਦੀ ਨਾ ਭੁੱਲੀ ਸਭ ਦਾਤਾ ਇੱਥੋਂ ਹੀ ਮਿਲਦੀਆਂ ਨੇ ਸੰਗਤ ਦੀ ਸੇਵਾ ਕਰਨੀ ਕਦੇ ਨਾ ਭੁੱਲਿਓ ਅੱਜ ਬਾਬਾ ਜੀ ਸੰਗਤ ਝੂਠੇ ਭਾਂਡੇ ਮਾਂਜਦੇ ਪਏ ਨੇ ਬਰਤਨ ਮਾਂਜਦੇ ਆ ਮਾਂਜਦੇ ਆ ਬਾਬਾ ਜੀ ਦੇ ਹੱਥ ਅੱਜ ਵੱਡਾ ਸਾਰਾ ਇੱਕ ਬਾਟ ਆ ਗਿਆ ਜੀ ਵੇਖਿਓ ਮੇਰੇ ਵੱਲ ਕਿੰਨ ਵੱਡਾ ਜਿਹਾ ਬਾਟ ਆ ਗਿਆ ਉਹ ਬਾਬਾ ਜੀ ਉਹ ਬਾਟੇ ਨੂੰ ਮਾਂਜਦੇ ਨੇ ਬਾਟਾ ਚਮਕਦਾ ਹੈ ਬਾਟਾ ਲਿਸ਼ਕਦਾ ਹੈ ਫਿਰ ਮੁੱਖ ਦੇ ਅੱਗੇ ਕਰਦੇ ਨੇ ਬਾਟ ਜੋ ਆਪਣੀ ਤਸਵੀਰ ਨਜ਼ਰ ਆਉਂਦੀ ਹੈ ਪੈਣਾ ਕਈ ਵਾਰ ਘਰਾਂ 'ਚ ਭੰਡੇ ਮਾਂਦੀਆਂ ਨੇ ਤੁਹਾਨੂੰ ਪਤਾ ਕਈ ਵਾਰ ਭੰਡੇ ਮਾਂਦੀਏ ਨਾ ਕਿਰੋਂ ਬਰਤਨ ਲਿਸ਼ਕਦਾ ਹੈ ਤਾਂ ਆਪਣਾ ਚਿਹਰਾ ਵਿੱਚੋਂ ਨਜ਼ਰ ਆਉਂਦਾ ਹੈ ਬਾਬਾ ਜੀ ਫਿਰ ਬਾਟਾ ਮਾਂਦੇ ਨਾਲ-ਨਾਲ ਵਾਹਿਗੁਰੂ ਜਾਪ ਕਰਦੇ ਨੇ ਗੁਰਮੰਤਰ ਦਾ ਜਾਪ ਕਰਦੇ ਨੇ ਬਾਟਾ ਮਾਂਜੀ ਜਾ ਰਹੇ ਨੇ ਇਹਨਾਂ ਨੂੰ ਟਾਲਦੇ ਆਂ ਟਾਲਦੇ ਆਂ ਧੰਨ ਗੁਰੂ ਗੋਬਿੰਦ ਸਿੰਘ ਮਾਰੇ ਪਿਛਲੇ ਪਾਸੇ ਆ ਕੇ ਖਲੋਗੇ ਹੁਣ 5 ਮਿੰਟ ਬੀਤੇ 10 ਮਿੰਟ ਬੀਤੇ 15 ਮਿੰਟ ਬੀਤੇ 20 ਮਿੰਟ ਬੀਤੇ ਬਾਬਾ ਜੀ ਫਿਰ ਆਟਾ ਮਾਂਜਦੇ ਨੇ ਫਿਰ ਆਪਣੇ ਚਿਹਰੇ ਦੇ ਅੱਗੇ ਕਰਦੇ ਨੇ ਫਿਰ ਆਟਾ ਥੱਲੇ ਕਰਦੇ ਫਿਰ ਆਟਾ ਮਾਂਜਣਾ ਸ਼ੁਰੂ ਕਰ ਦਿੰਦੇ ਨੇ ਇਹਦੇ ਨੇ ਪਿੱਛੋਂ ਆਵਾਜ਼ ਪਈ ਕਿ ਮੇਰੇ ਕਲਗੀਧਰ ਪ੍ਰੀਤਮ ਜੀ ਪਿੱਛੋਂ ਆਵਾਜ਼ ਦਿੰਦੇ ਨੇ ਉਹ ਦੀਪ ਪੁੱਤਰ ਕੀ ਪਿਆ ਕਰਦਾ ਵੇਖਿਆ ਮੇਰੇ ਸਤਿਗੁਰ ਦੀ ਆਵਾਜ਼ ਮੇਰੇ ਮਾਲਕ ਦੀ ਆਵਾਜ਼ ਪਿੱਛੇ ਮੁੜ ਕੇ ਵੇਖਿਆ ਦੋਵੇਂ ਹੱਥ ਜੋੜ ਕੇ ਚਰਨਾਂ ਤੇ ਨਮਸਕਾਰ ਕੀਤੀ ਸਤਿਗੁਰੂ ਭੁੱਲਾਂ ਬਖਸ਼ ਲਿਓ ਮੈਂ ਤੁਹਾਨੂੰ ਵੇਖਿਆ ਨਹੀਂ ਪੁੱਤਰਦੀਪ ਤੈਨੂੰ ਇਹ ਪੁੱਛਿਆ ਕੀ ਪਿਆ ਕਰਦਾ ਸਤ ਤੁਸੀਂ ਆਪ ਜਾਣਦੇ ਹੋ ਸਭ ਕੁਝ ਨਹੀਂ ਦੱਸੋ ਜੀ ਕੀ ਕਿ ਕਰਦਾ ਪੁੱਤਰਦੀਪ ਕੀ ਪਿਆ ਕਰਦਾ ਸਤਗੁਰੂ ਤੁਹਾਡੀ ਕਿਰਪਾ ਦੇ ਨਾਲ ਮਨ ਪਿਆ ਮਾਂਜਦਾ ਸਾਰੀ ਸੰਗਤ ਹੈਰਾਨ ਹੋ ਗਈ ਸਿੱਖ ਹੈਰਾਨ ਹੋ ਗਏ ਉਹ ਘੜਾਂਤ ਕਈ ਵਾਰ ਭੰਡੇ ਮਾਂਜੇ ਨੇ ਮਾਂਜਦੇ ਆ ਵੇਖਿਆ ਵੀ ਆ ਅੱਜ ਬਾਬਾ ਦੀਪ ਸਿੰਘ ਕਹਿੰਦੇ ਮਨ ਪਿਆ ਮਾਂਜਦਾ ਇਹ ਮਨ ਕਿਵੇਂ ਮਾਂਜਿਆ ਜਾਂਦਾ ਹੈ ਪੁੱਤਰ ਦੀਪ ਜੀ ਪਿਆ ਕਰਦਾ ਸਤਿਗੁਰੂ ਤੁਹਾਡੀ ਕਿਰਪਾ ਨਾਲ ਮਨ ਪਿਆ ਮੰਜਦਾ ਉਹ ਪੁੱਤਰ ਤੈਨੂੰ ਕਿਵੇਂ ਪਤਾ ਲੱਗੇਗਾ ਜਦੋਂ ਤੇਰਾ ਮਨ ਮੰਜਿਆ ਗਿਆ ਸਤਿਗੁਰੂ ਜਿਉਂ-ਜਿਉਂ ਬਾਟੇ ਨੂੰ ਮੰਜਦਾ ਹਾਂ ਬਾਟਾ ਚਮਕਦਾ ਹੈ ਬਾਟਾ ਲਿਸ਼ਕਦਾ ਹੈ ਆਪਣੇ ਚਿਹਰੇ ਅੱਗੇ ਕਰਦਾ ਇਹਦੇ 'ਚ ਮੈਨੂੰ ਆਪਣੀ ਤਸਵੀਰ ਨਜ਼ਰ ਆਉਂਦੀ ਹੈ ਪੁੱਤਰ ਤੈਨੂੰ ਇਹ ਪੁੱਛਿਆ ਤੈਨੂੰ ਕਿਵੇਂ ਪਤਾ ਲੱਗੇਗਾ ਜਦੋਂ ਤੇਰਾ ਮਨ ਮੰਜਿਆ ਗਿਆ ਸਤਿਗੁਰੂ ਜਿਉਂ-ਜਿਉਂ ਬਾਟੇ ਨੂੰ ਮਾਂਜਦਾ ਹਾਂ ਬਾਟਾ ਚਮਕਦਾ ਹੈ ਬਾਟਾ ਲਿਸ਼ਕਦਾ ਹੈ ਆਪਣੇ ਚਿਹਰੇ ਅੱਗੇ ਕਰਦਾ ਮੈਨੂੰ ਆਪਣਾ ਤਸਵੀਰ ਨਜ਼ਰ ਆਉਂਦੀ ਹੈ ਆਪਣਾ ਚਿਹਰਾ ਵਿੱਚੋਂ ਨਜ਼ਰ ਆਉਂਦਾ ਹੈ ਪੁੱਤਰ ਤੈਨੂੰ ਇਹ ਪੁੱਛਿਆ ਤੈਨੂੰ ਕਿਵੇਂ ਪਤਾ ਲੱਗੇਗਾ ਜਦੋਂ ਤੇਰਾ ਮਨ ਮੰਜਿਆ ਗਿਆ ਸਤਿਗੁਰੂ ਤੁਹਾਡੀ ਕਿਰਪਾ ਨਾਲ ਜਦੋਂ ਇਹ ਬਾਟੇ ਨੂੰ ਮਾਂਜ-ਮਾਂਜ ਕੇ ਮਾਂਜ-ਮਾਂਜ ਕੇ ਇਸ ਬਾਟੇ جی جگہ سونے ساتھ گرو اے باٹے نو مانج مانج کے جب اس باٹے میم میری جگہ سونے ادارے ہو گئے سونے درشن ہو گئے میں سمجھا گا من مانجیا گیا ਸਤਿਗੁਰੂ ਕਿਰਪਾ ਕਰਨ ਸਤਿਗੁਰੂ ਬਖਸ਼ਿਸ਼ ਕਰਨ ਗੁਰੂ ਅਗਾਣੀ ਹੁੰ ਜਾਂਦੇ ਸਮਾ ਹੋ ਗਿਆ ਹੈ ਬਹੁਤੀ ਸਤਿਕਾਰਯੋਗ ਭਾਈ ਸਾਹਿਬ ਭਾਈ ਗੁਰੇ ਕਬਾਲ ਸਿੰਘ ਜੀ ਨਾਲ ਸਾਡੇ ਸਤਿਕਾਰਯੋਗ ਭਾਈ ਸਾਹਿਬ ਭਾਈ ਅਮਨਦੀਪ ਸਿੰਘ ਜੀ ਜੋ ਇਹੋ ਜੇ ਪ੍ਰੋਗਰਾਮ ਉਹ ਲੀਕਦੇ ਨੇ ਕਿਉਂ ਸੰਗਤਾਂ ਨਾਮ ਦੇ ਨਾਲ ਜੁੜ ਜਨ ਨੀ ਰਹਿਨ ਰੀ ਚਮਕਨ ਤਾਰੇ ਜਾਗਣ ਸੰਤ ਜਨਾ ਮੇਰੇ RAM ਪਿਆਰੇ ਸੰਗਤਾਂ ਵੱਤੋ ਵਾ ਲਾਹਾਂ ਲੈਣ ਪਰਮਾਤਮਾ ਦੇ ਨਾਲ ਜੁੜ ਜਾਣਾ ਇਹ ਰੈਣਸભાઈ ਸੁਭਾਗੂ ਮਰਖਦੇ ਨੇ ਤੇ ਅੱਜ ਬਾਬਾ ਜੀ ਨੇ ਬਹੁਤ ਵੱਡੀ ਕਿਰਪਾ ਕੀਤੀ ਬਹੁਤ ਵੱਡਾ ਤਰਸ ਕੀਤਾ ਜੋ ਆਪਣੇ ਸਥਾਨ ਤੇ ਜਨਮ ਸਥਾਨ ਤੇ ਜਿੱਥੇ ਬਾਬਾ ਜੀ ਖੇਡੇ ਤੇ ਗੁਰਮਖੋ 10 ਗੱਲ ਪੁੱਛਣਾ ਚਾਹੁੰਦਾ ਜਿੰਨੇ ਦਰਸ਼ਨ ਕਰ ਰਹੇ ਹੋ ਜਾਂ ਸੰਗਤਾਂ 'ਚ ਬੈਠੇ ਹੋ ਉਹ ਹੱਥ ਘੜੇ ਗੁਰ ਜਿਹੜੇ ਪਹਿਲੀ ਵਾਰ ਇਸ ਦਰਤ 'ਤੇ ਆਏ ਨੇ ਪਹਿਲੀ ਵਾਰ ਇਸ ਦਰਤ 'ਤੇ ਜਿਹੜੇ ਆਏ ਨੇ ਜਗਾੜਾ ਛੱਡੋ ਜੀ ਹੋਣਾ 10 ਅੰਦਰੋਂ ਸਤਿਗੁਰ ਦੇ ਸ਼ੁਕਰਾਨੇ ਵੀ ਕਰਦਾ ਬਾਬਾ ਜੀ ਦੇ ਸ਼ੁਕਰਾਨੇ ਵੀ ਕਰਦਾ ਤੇ ਭਾਈ ਸਾਹਿਬ ਨੂੰ ਬਹੁਤ ਬਹੁਤ ਵਧਾਈਆਂ ਵੀ ਦਿੰਦਾ ਹੈ ਬਹੁਤ ਬਹੁਤ ਵਧਾਈਆਂ ਭਾਈ ਸਾਹਿਬ ਜੀ ਵੇਖੋ ਕਿੰਨੀਆਂ ਸੰਗਤਾਂ ਨੇ ਅੱਜ ਪਹਿਲੀ ਵਾਰ ਬਚੂਲੇ ਤੁਸੀਂ ਬਨੇ ਹੋ ਬਾਬਾ ਜੀ ਨੇ ਤੁਹਾਡੇ ਕੋਲ ਸੇਵਾ ਲਈ ਇਸ ਦਰ ਦੀ ਜੋ ਚਰਨ ਧੂੜ ਸੰਗਤਾਂ ਲੈਣ ਵਾਸਤੇ ਆਈਆਂ ਨੇ ਤੇ ਉਹ ਦਰ ਹੈ ਗੁਰਮੁਖੋ ਜੀ ਚਰਨ ਧੂੜ ਪਿਆਰ ਦੇ ਨਾਲ ਚੁੱਕ ਕੇ ਮੱਥੇ 'ਤੇ ਲਾ ਲਈਏ ਤੇ ਪੁੱਠੇ ਲੇਕ ਵੀ ਸਿੱਧੇ ਹੋ ਜਾਂਦੇ ਨੇ ਸਤਗੁਰੂ ਕਿਰਪਾ ਕਰਨ ਬਖਸ਼ਿਸ਼ ਕਰਨ